ਰਸਾ ਲੈ ਨੂੰ ਕੱਢ ਲੋ ਬੱਸ ਭਾਈ ਉੱਠ ਭਾਈ ਉੱਠ ਚੱਲ ਦੋ ਚੱਲ ਦੋ ਅੱਛਾ ਉੱਠ ਜਾ ਭਾਈ ਉੱਠ ਜਾ ਉੱਠ ਜਾ ਉੱਠ ਜਾ ਕੋਈ ਨੋਬੀ ਹੋਰ ਪਿੱਛੇ ਹੋਰ ਪਿੱਛੇ ਲੋ ਢੱਡੀ ਧੀਰੇ ਧੀਰੇ ਪੰਨਾ ਚਾਹੀਏ ਆ ਜਿੱਦਣ ਦੇ ਗਿਆ ਵੀਡੀਓ ਖਾ ਗਿਆ ਦੇਖ ਨਹੀਂ ਨਾ ਭਾਲੀ ਆਉਂਦੀ। ਇਹ ਵੀ ਵੀਡੀਓ ਦਿਨ ਕਾ ਲੱਗਿਆ। ਚੱਲ ਭਾਈ। ਸਦਰ ਜੀ। ਫਾਈਨਲ ਉਹ ਮੈਂ ਬਾਈ ਸਾਈਡ ਮੇਂ ਹੋ ਜਾਵੇ। ਫਾਈਨਲ। ਤੁਸੀਂ ਵੀ ਆਹਨੇ ਨਾ ਕਿਨਾਰੇ ਬੈਠੇ ਹੋ ਮਹਿਰ ਦੇ। ਸਾਡੇ ਰੇਸਰ ਕਹਿ ਕਹਣਾ 20 ਕਿਲੋ। ਇਹ ਗਮ ਹੈ ਉਹ ਦੂਜਾ ਵੀਡੀਓ ਕੇ ਨਹੀਂ। ਪਹਿਲਾ ਨਿਕਲ ਗਿਆ। ਪਹਿਲਾ ਇਹ ਤਾਂ ਨਿਕਲ ਗਿਆ। ਠੀਕ ਨਿਕਲ ਗਿਆ। ਬਾਹਰ ਹੀ ਖੁੱਲ ਗਈ ਹੋਈ। ਹੋਰ ਆਮ ਪਾਣ ਫਿਰ ਉਸ ਪਟਾਪਾਰ ਰੱਖਿਆਗੇ ਬੜਾ ਹਣੀ ਟੁਰਦਾ ਪਟਾਨੀ ਬੜੀ ਤਕੜੀ ਜਿਆ ਹੈ ਉਹ ਬੜਾ ਮਜ਼ਬੂਤ ਬੜਾ ਤਗੜਾ ਹੁੰਦਾ ਹੈ ਪਾਣ ਉਹ ਆ ਦਸਾਂ ਨਹੀਂ ਖੋਲਣਾ ਸੀ ਇਹਨਾਂ ਨੇ ਉਹ ਜਿਹੜਾ ਹਰਾ ਜਿਆ ਆ लास्ट ਹੀ ਖੋਲਣਗੇ ਤੇ ਬੈਠੇ ਸੀਧ ਚ ਆਉਣਾ ਪੰਗਾ ਲਾ ਕਸ ਉਹ ਨਾਲੇ ਪੰਜੇ ਲਾਸ਼ਾਂ ਐ ਚਾਰੇ ਪੰਜੇ ਨੇ ਚਾਰੇ ਪੰਜੇ ਇਕੱਠੇ ਹੋ ਗਏ ਇੱਕ ਤਨਾ ਤੇ ਇਹੋ ਕਈ ਬਾਤ ਨਹੀਂ ਨਿਕਲਣਾ ਦੇ ਚਾਰੇ ਲਾਸ਼ਾਂ ਇਕੱਠੀਆਂ ਹੋ ਗੀਆਂ ਦੇ ਜਾਣ ਉਹੀ ਨਹੀਂ ਬੰਦਾ ਇੱਕ ਟੇਕ ਨਿਕਲ ਗੋ ਤਿੰਨ ਉਹ ਅੱਗ ਘਰੀ ਨਹੀਂ ਗੜਿਆ ਅੱਗ ਲੈਣੀ ਫੜ ਕੇ ਕਿਤੇ ਤਰਜੂ ਹਦੋਂ ਅੱਗ ਲੱਸੀ ਸਮਾ ਘਰੀ ਨਹੀਂ ਗੜੂ ਬੱਸ ਅੱਜ ਇੰਨਾ ਕੱਢੇ ਗਿੰਨਾ ਹੋ ਜਾਓ ਆਪਣੇ ਇੰਨਾ ਹੋ ਜਾਓ ਪਿੱਛੇ ਦਰੋ ਭਾਈ ਚੱਕ ਕੇ ਇੰਨਾ ਲਿਆਓ

ನಿಕಲ್ೈಲಿ ಸೈಡ್

भाई अरे इच्छा चौ पीछे चौ पीछे अरे पीछे हो जाओ भाई पीछे जा, जा यार बिना होके देख ले यार बिना चलो।, चलो चलो क्या कितना नाम हो यार बिना चलो बिना हो जाओ पीछे